ਹਨਾ। ਬੁਲਾਓ ਅਗਲਾ ਨਾਂ।
ਮਨਪ੍ਰੀਤ ਸਿੰਘ।
ਬੱਲੇ ਮਨਪ੍ਰੀਤ ਸਿਆਂ, ਮੁਬਾਰਕਾਂ।
ਕੁਲਵਿੰਦਰ ਸਿੰਘ।
ਕਿਹੜਾ ਏਰੀਆ ਤੇਰਾ?
ਸੰਗਰੂਰ।
ਸੰਗਰੂਰ। ਇਹਨੂੰ ਸੰਗਰੂਰ ਜੇਲ੍ਹ 'ਚ ਹੀ ਭੇਜ ਦਿਓ ਜੀ।
ਲੁਧਿਆਣਾ।
ਲੁਧਿਆਣੇ
ਜੀ।
ਨਹੀਂ, ਸੰਗਰੂਰ ਜਾਣਾ, ਸੰਗਰੂਰ ਭੇਜ ਦਿੰਦੇ ਇਹਨੂੰ।
ਉੱਥੇ ਸਰ ਹੈ ਨਹੀਂ ਵੈਕੈਂਸੀ, ਨਹੀਂ, ਆਲਰੇਡੀ ਪੋਸਟਡ ਹੈ ਜਿਹੜੇ ਪਹਿਲਾਂ ਆਏ ਨਾ ਬੈਚ।
ਅੱਛਾ, ਠੀਕ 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 ਹੈ। ਆਓ ਜੀ ਬਾਬਾ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਅਮਨਦੀਪ ਕੌਰ ਹੁਸ਼ਿਆਰਪੁਰ।
ਕਿਹੜਾ ਏਰੀਆ?
ਹੁਸ਼ਿਆਰਪੁਰ।
ਹੁਸ਼ਿਆਰਪੁਰ, ਠੀਕ ਹੈ। ਉੱਥੇ ਹੈਗੀ ਵੈਕੈਂਸੀ ਹੁਸ਼ਿਆਰਪੁਰ?
ਸਰ, ਕਿੱਥੇ ਹੈ ਤੁਹਾਨੂੰ ਹੁਸ਼ਿਆਰਪੁਰ?
ਕਿੱਥੇ ਕੀਤਾ?
ਲੁਧਿਆਣਾ।
ਇਹ ਸਰ ਜਿੱਥੇ ਜਿੱਥੇ ਇਹਨਾਂ ਦੀ ਸੈਂਕਸ਼ਨ ਪੋਸਟ ਹੈ ਨਾ, ਤੇ ਉੱਥੇ ਦੇਖ ਕੇ ਹੀ ਸਰ ਮੈਂ ਖੁਦ ਹੀ ਲਗਾਉਣਾ ਹੁੰਦਾ।
ਪਤਾ ਕਰ ਲਿਓ, ਜੇ ਉੱਥੇ ਸੈਂਕਸ਼ਨ ਪੋਸਟ ਹੋਈ ਫਿਰ ਉੱਥੇ। ਆ ਠੀਕ ਹੈ।
ਤੁਸੀਂ ਮੈਕਸਿਮਮ ਜਿੱਥੇ ਘਰ ਹੈ ਉਹ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ ਜੀ, ਲਓ ਜੀ।
ਮਨਪ੍ਰੀਤ ਕੌਰ।
ਕਿੱਥੇ ਨੇ ਬੇਟਾ?
ਠੀਕ ਹੈ, ਸੰਗਰੂਰ ਵਾਲੇ ਜ਼ਿਆਦੇ ਆਏ ਆ ਹੈਂ, ਸੰਗਰੂਰ ਵਾਲੇ ਇੰਟੈਲੀਜੈਂਟ ਆ।
ਬੜਾ ਲੰਬਾ।
ਤੁਹਾਡਾ ਪੁੱਤ ਕਿਹੜਾ ਏਰੀਆ?
Mansa district.
Mansa, ਠੀਕ ਹੈ। ਮੁਬਾਰਕਾਂ ਪੁੱਤ ਬਹੁਤ ਬਹੁਤ।
ਵਧਾਈਆਂ,
ਗੁਰਪ੍ਰੀਤ ਸਿੰਘ।
ਜਿੱਦਾਂ ਸਰ ਉਹ ਬੋਸਟਲ ਜੇਲ੍ਹ ਹੈ ਨਾ 18 ਤੋਂ 21 ਵਾਲੀ, ਜਿੱਥੇ ਉੱਥੇ ਤਿੰਨ ਪੋਸਟਾਂ ਹੈ, ਇਸ ਕਰਕੇ ਲੁਧਿਆਣਾ
ਹਾਂਜੀ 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 ਹਾਂਜੀ। ਕਿਹੜਾ ਏਰੀਆ ਪੁੱਤ?
ਫਿਰੋਜ਼ਪੁਰ।
ਫਿਰੋਜ਼ਪੁਰ। ਮੁਬਾਰਕਾਂ ਬਹੁਤ ਬਹੁਤ।
ਕ੍ਰਿਸ਼ਨ ਸਿੰਘ।
ਸਰ, ਆਪਣੇ ਕਲਰਕ ਦੇ ਆਧਾਰ 'ਤੇ ਜਿਵੇਂ ਫਿਰੋਜ਼ਪੁਰ ਮਿਲ ਜੇ ਤਾਂ ਬਹੁਤ ਵਧੀਆ sir. Thank you.
ਇਹ ਫਿਰੋਜ਼ਪੁਰ ਜੇ ਖਾਲੀ ਹੈਗੀ, ਤੈਨੂੰ ਫਿਰੋਜ਼ਪੁਰ ਭੇਜ ਦਈਏ।
ਹਾਂ ਕਰ ਦਾਂਗੇ।
ਹਾਂ, ਕਰ ਦਾਂਗੇ, ਕਰ ਦਾਂਗੇ, ਹੋ ਜਾਊਗੀ।
Thanks.
ਤੇ ਹੁਣ ਦੂਜੇ ਆ ਗਏ।
ਆਓ ਜੀ, ਆਓ ਜੀ। ਮੁਬਾਰਕਾਂ ਪੁੱਤਰਾ।
Gurtirath Singh.
Thank you sir.
ਵਧਾਈਆਂ।
ਕਲਰਕ ਹੈ ਮੁੰਡਾ, ਮੁਬਾਰਕਾਂ ਬਹੁਤ ਬਹੁਤ।
Thank you sir.
ਹੋ ਗਈ, ਹੋ ਗਈ।
Arshdeep Singh.
ਆਓ ਜੀ।
Brahmdev Singh. Brahmdev Singh.
Clerk ਹੈ ਪੁੱਤਰਾ
ਦਫ਼ਤਰੀ ਦਫ਼ਤਰੀ ਸੇਵਾਦਾਰ ਸਰ।
ਹੈ? ਅੱਛਾ, ਸੇਵਾਦਾਰ, ਠੀਕ ਹੈ।
ਦਫ਼ਤਰੀ ਸੇਵਾਦਾਰ ਆ।
Seema Rani. Shiv Kumar.
Congratulation ਜੀ ਪੁੱਤ ਜੀ। ਆਜੋ, ਇੱਕ ਗਰੁੱਪ ਫੋਟੋ ਕਰ ਲਈਏ ਸਾਰੇ, ਆਜੋ।
ਇੱਧਰ ਆ ਜਾਓ।
ਆਹ ਆਜੋ ਸਾਰੇ, ਆਜੋ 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 ਆਜੋ। ਇਹ ਅੱਧੇ ਕੁ ਇੱਧਰ ਆਜੋ ਮੇਰੇ ਛੋਟੇ ਵੀਰ। ਆਹ ਆਜੋ।
ਲਿਆਓ, ਅੱਧੇ ਅੱਧੇ ਹੋ ਜਾਓ, ਬਰਾਬਰ ਜਿਹਾ ਹੋ ਜਾਊ ਕੰਮ।
ਲਾਈਵ ਚੱਲ ਰਿਹਾ ਬਈ, ਹੋ ਜਾਓ ਸੈਟਿੰਗ ਜੀ ਥੋੜੀ ਜਿਹੀ।
ਇਹ ਪੁੱਤ ਇੱਧਰ ਆ ਜਾਂ ਉਧਰਲੇ ਪਰਲੇ ਬੰਨੇ ਹੋ ਜਾ, ਉਹ ਪਰਲੇ ਬੰਨੇ ਆ ਜਾ, ਉਧਰ ਟੇਬਲ ਦੇ ਨਾਲ ਆ ਜਾ।
ਉਧਰ ਨਾਲ ਹੋ ਜਾਓ। ਤੁਸੀਂ ਥੋੜਾ ਅੱਗੇ ਹੋ ਜਾਓ ਜੀ।
ਆ ਤੂੰ ਭਲਵਾਨ ਇੱਥੇ ਆ ਜਾ ਲਾਗੇ, ਆ ਜਾਓ ਆ ਜਾਓ। ਤੂੰ ਵੀ ਪੁੱਤ ਇੱਧਰ ਆ ਜਾਵੇ, ਇੱਧਰ ਆ ਜਾਣੀ ਤੇਰੀ ਫੋਟੋ,
ਇੱਥੇ ਆ ਜਾਓ, ਘੁਮਾ ਦਿਓ ਕੈਮਰਾ ਤੁਸੀਂ।
ਇਹਦੇ ਨਾਲ ਆ ਜਾ ਮੁੰਡੇ ਦੇ। ਚਲੋ ਜੀ, ਚਲੋ ਜੀ, ਮੁਬਾਰਕਾਂ ਵੀ ਸਾਰਿਆਂ ਨੂੰ।
Thank you.
ਤੇ ਐ ਮਿਹਨਤ ਨਾਲ ਤਨਦੇਹੀ ਨਾਲ ਕੰਮ ਕਰਨਾ, ਇਹ ਡਿਪਾਰਟਮੈਂਟ ਜਿੱਥੇ ਆਪਾਂ ਲੋਕਾਂ ਨੂੰ ਸੁਧਾਰ ਕੇ ਭੇਜਣਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਜਿਹੜੀਆਂ ਟੀਚਰਾਂ ਭਰਤੀ ਹੋਏ ਆ ਬੱਚੇ ਬੱਚੀਆਂ, ਤੇ ਤੁਸੀਂ ਵੀ ਸਾਰਿਆਂ ਨੇ ਉੱਥੇ ਪੜ੍ਹਾਉਣਾ ਵੀ ਆ ਤੇ ਨਾਲ ਲੋਕਾਂ ਨੂੰ ਸਮਝਾਉਣਾ ਵੀ ਆ ਵੀ ਪਿੱਛੇ ਜੋ ਜੁਰਮ ਕਰ ਲਿਆ ਵਾ, ਅੱਗੇ ਤੋਂ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਜਾ ਕੇ ਵੇਖੋ।
ਸਰ ਲਾਈਵ ਬੋਲ ਦਿਓ।
ਹਾਂਜੀ, ਤੁਹਾਡੀ ਬੜੀ ਵੱਡੀ ਸੇਵਾ ਆ, ਨਾਲੇ ਪੁੰਨ ਨਾਲੇ ਫਲੀਆਂ। ਜਿੱਥੇ ਕਿਸੇ ਨੂੰ ਸੁਧਾਰਨ ਦਾ ਮੌਕਾ ਮਿਲੇ, ਇਹਦੋਂ ਵਧੀਆ ਜੋਬ ਕੋਈ ਨਹੀਂ ਹੋ ਸਕਦੀ। ਠੀਕ ਹੈ ਮੁੰਡਿਓ?
Thank you sir.
ਠੀਕ ਹੈ ਜੀ, ਮੁਬਾਰਕਾਂ ਬਹੁਤ ਬਹੁਤ।
Thank you sir. ਜੀ ਸਰ।
Thank you. ਅੱਜ ਸਾਡੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ JBT 5 ਟੀਚਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹੜੇ ਕਿ ਪਹਿਲਾਂ ਅਸੀਂ 5 JBT teacher ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਾਏ ਸੀ, ਜਿੱਥੇ ਜੇ ਕੋਈ ਕੈਦੀ ਆ ਜਾਂ ਕੋਈ ਹਵਾਲਾਤੀ ਆ ਜਾਂ ਜਿਵੇਂ ਛੋਟੇ ਬੱਚੇ ਜੇਲ੍ਹ ਦੇ ਵਿੱਚ ਜਨਮ ਲੈ ਲੈਂਦੇ ਆ, ਉਹਨਾਂ ਬੱਚਿਆਂ ਨੂੰ ਜਾਂ ਕੈਦੀਆਂ ਨੂੰ ਜੇ ਕੋਈ ਪੜ੍ਹਨਾ ਚਾਹੁੰਦਾ, ਇਹ ਟੀਚਰ ਪੜ੍ਹਾਇਆ ਕਰਨਗੇ। ਉਹਦੇ ਤਹਿਤ ਹੀ 5 ਟੀਚਰ ਅੱਜ ਹੋਰ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ। ਨਾਲ ਜਿਹੜੇ ਬੰਦਿਆਂ ਦੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਿਆਂ ਔਨ ਡਿਊਟੀ ਜਾਂ ਕਿਤੇ ਸੜਕ ਤੇ ਜਾਂਦੇ ਆ, ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਯੋਗ ਮੈਂਬਰ ਸਨ, ਉਹਨਾਂ ਨੂੰ ਵੀ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹਦੇ 'ਚ ਚਾਰ ਕਲਰਕ ਨੇ, ਇੱਕ ਵਾਰਡਰ ਆ ਤੇ ਚਾਰ ਸੇਵਾਦਾਰ ਭਰਤੀ ਕੀਤੇ ਗਏ ਆ। ਇਹ ਡਿਪਾਰਟਮੈਂਟ ਉਹ ਡਿਪਾਰਟਮੈਂਟ ਹੈ ਜਿਹਦੇ ਵਿੱਚ ਮੁਲਾਜ਼ਮ ਨਾਲ, ਜਿਵੇਂ ਕਹਿ ਲਓ, ਨਾਲੇ ਪੁੰਨ ਨਾਲੇ ਫਲੀਆਂ, ਨਾਲ ਤੇ ਇਹਨਾਂ ਨੂੰ ਤਨਖਾਹ ਮਿਲਣੀ ਆ, ਨਾਲ ਇਹ ਸਾਡੀਆਂ ਜਿਹੜੀਆਂ ਜੇਲ੍ਹਾਂ ਅਸਲ 'ਚ ਤੇ ਇਹ ਸੁਧਾਰ ਘਰ ਨੇ। ਜੇ ਕੋਈ ਬੰਦਾ ਕ੍ਰਾਈਮ ਕਰ ਬਹਿੰਦਾ, ਭਾਵੇਂ ਜਾਣੇ 'ਚ ਤੇ ਭਾਵੇਂ ਅਣਜਾਣੇ 'ਚ, ਕੋਸ਼ਿਸ਼ ਇਹੋ ਹੁੰਦੀ ਹੈ ਸਾਡੀ ਤੇ ਸਾਡੇ ਡਿਪਾਰਟਮੈਂਟ ਦੇ ਅਫਸਰਾਂ ਦੀ ਕਿ ਉਹਨਾਂ ਲੋਕਾਂ ਨੂੰ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਮੁੜ ਭੇਜਿਆ ਜਾਵੇ ਤੇ ਉਹ ਆਪਦੇ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਮਾਤਾ ਪਿਤਾ ਨੂੰ, ਉਹਨਾਂ ਦਾ ਦੇਖਭਾਲ ਕਰ ਸਕਣ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਚੰਗੇ ਪਾਸੇ ਲਾਉਣ, ਨਾ ਕਿ ਆਪਦੀ ਤਰ੍ਹਾਂ ਜਿਵੇਂ ਆਪ ਜੇਲ੍ਹਾਂ ਦੇ ਵਿੱਚ ਗਏ ਆ ਤੇ ਬੱਚੇ ਵੀ ਗਲਤ ਰਸਤੇ ਨਾ ਪੈਣ। ਸਾਡੀ ਕੋਸ਼ਿਸ਼ ਇਹੋ ਹੁੰਦੀ ਆ। ਜਿਹੜੇ ਟੀਚਰ ਭਰਤੀ ਕੀਤੇ ਆ, ਇਹਨਾਂ ਟੀਚਰਾਂ ਦੀ ਵੀ ਬੜੀ ਵੱਡੀ ਸੇਵਾ ਹੋਊਗੀ ਜੇਲ੍ਹਾਂ ਦੇ ਵਿੱਚ। ਵੇਖੋ, ਉਹ ਬੰਦੇ ਜਿਨ੍ਹਾਂ ਨੇ ਕ੍ਰਾਈਮ ਕਰਕੇ ਜੇਲ੍ਹਾਂ ਦੇ ਵਿੱਚ ਜਾਣਾ ਤੇ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਸਿੱਖਿਆ ਦੇਣੀ ਆ, ਪੜ੍ਹਾਈ ਕਰਾਉਣੀ ਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ, ਜਿਵੇਂ ਮਾਨ ਸਰਕਾਰ ਨੇ ਇਹਨਾਂ ਬੱਚਿਆਂ ਨੂੰ ਨੌਕਰੀ ਦਿੱਤੀ, ਟੋਟਲ ਅੱਜ 13 ਨਿਯੁਕਤੀ ਪੱਤਰ ਦਿੱਤੇ ਆ, ਤੇ ਇਹਨਾਂ ਬੱਚਿਆਂ ਨੂੰ ਪੁੱਛ ਕੇ ਵੀ ਤੁਹਾਡਾ ਘਰ ਕਿੱਥੇ ਆ, ਨੇੜਲਾ ਸਟੇਸ਼ਨ ਦਿੱਤਾ। ਨਹੀਂ ਤਾਂ ਆਪਾਂ ਵੇਂਹਦੇ ਰਹੇ ਹਾਂ ਪੁਰਾਣੀਆਂ ਸਰਕਾਰਾਂ ਦੇ ਵੇਲੇ, ਭਾਵੇਂ ਸਰਕਾਰ ਅਕਾਲੀ ਭਾਜਪਾ ਦੀ ਸੀ ਤੇ ਭਾਵੇਂ ਕਾਂਗਰਸ ਦੀ ਸੀ, ਮਰਜ਼ੀ ਨਾਲ ਸੰਬੰਧਿਤ ਮਹਿਕਮਿਆਂ ਦੇ ਜਿਹੜੇ ਅਫਸਰ ਆ ਜਾਂ ਮੰਤਰੀ ਆ, ਉਹਨਾਂ ਮਰਜ਼ੀ ਨਾਲ ਸਟੇਸ਼ਨ ਦੇਣੇ, 100-100, 150-150 ਕਿਲੋਮੀਟਰ, 200-200 ਕਿਲੋਮੀਟਰ ਦੂਰ ਸਟੇਸ਼ਨ ਦੇ ਦੇਣੇ। ਮੁੜ ਕੇ ਉਹਨਾਂ ਬੱਚਿਆਂ ਨੇ ਆਪਦੀਆਂ ਬਦਲੀਆਂ ਕਰਾਉਣ ਲਈ ਲੀਡਰਾਂ ਦੇ ਘਰਾਂ ਦੇ ਗੇੜੇ ਮਾਰਨੇ, ਕਈ ਤਰ੍ਹਾਂ ਦੇ ਉਹਨਾਂ ਨੇ ਵਿਚਾਰਿਆਂ ਨੇ ਪ੍ਰਬੰਧ ਕਰਕੇ ਫਿਰ ਬਦਲੀਆਂ ਵਾਪਸ ਕਰਾਉਣੀਆਂ। ਅੱਜ ਨਿਯੁਕਤੀ ਪੱਤਰ ਦਿੱਤੇ ਆ 13 ਬੱਚਿਆਂ ਨੂੰ ਤੇ ਉਹਨਾਂ ਨੂੰ ਪੁੱਛ ਕੇ ਜਿੱਥੇ ਉਹਨਾਂ ਦੇ ਘਰ ਆ, ਘਰਾਂ ਦੇ ਲਾਗੇ ਵਾਲੇ ਹੀ ਉਹਨਾਂ ਨੂੰ ਸਟੇਸ਼ਨ ਦਿੱਤੇ ਗਏ ਆ। ਉਹਨਾਂ ਨੂੰ ਤਾਂ ਇਹ ਸਟੇਸ਼ਨ ਦਿੱਤੇ ਆ ਵੀ ਉਹ ਤਨਦੇਹੀ ਨਾਲ ਪੂਰਾ ਮਨ ਲਾ ਕੇ ਲਗਨ ਦੇ ਨਾਲ ਆਪਦਾ ਕੰਮ ਕਰਨ, ਆਪਦੀ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਸੇਵਾ ਸਮਝ ਕੇ ਨਿਭਾਉਣ। ਨਾ ਕਿ ਜੇ ਵੇਖੋ ਪੁਰਾਣੀਆਂ ਸਰਕਾਰਾਂ 100-200 ਕਿਲੋਮੀਟਰ ਜਦੋਂ ਦੂਰ ਸਟੇਸ਼ਨ ਮਿਲਦੇ ਸੀ, ਉਹ ਬੰਦਾ ਤੇ ਫਿਰ ਰਸਤੇ ਦੇ ਵਿੱਚ ਹੀ ਸਾਰਾ ਦਿਨ ਬਤੀਤ ਕਰ ਲੈਂਦਾ ਤੇ ਉਹ ਨੌਕਰੀ ਕੀ ਕਰੂਗਾ? ਤੇ ਜਦੋਂ ਇਸ ਤਰ੍ਹਾਂ ਸਰਕਾਰ ਬੱਚਿਆਂ ਨੂੰ ਆਪਦੇ ਘਰ ਲਾਗੇ ਵਾਲੇ ਸਟੇਸ਼ਨ ਦਊਗੀ, ਉਹ ਬੱਚੇ ਪੂਰੀ ਮਿਹਨਤ ਨਾਲ, ਪੂਰੀ ਲਗਨ ਨਾਲ ਕੰਮ ਕਰਨਗੇ। ਤੇ ਸਾਡੇ ਜੇਲ੍ਹਾਂ ਦੇ ਵਿੱਚ ਆ ਪਿਛਲੇ 4, 4.5 ਮਹੀਨਿਆਂ ਦੇ ਵਿੱਚ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਉਹਦੇ ਤਹਿਤ 15 ਤੋਂ 18 ਹਜ਼ਾਰ ਜਿਹੜੇ NDPS ਦੇ ਵਿੱਚ ਜਿਹੜੇ ਸਮਗਲਰ ਆ, ਉਹਨਾਂ ਤੇ ਕਾਰਵਾਈਆਂ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ। ਤੇ ਸਾਡੇ ADGP ਜੇਲ੍ਹਾਂ ਅਰੁਣਪਾਲ ਜੀ ਵੀ ਮੇਰੇ ਨਾਲ ਬੈਠੇ ਆ।
ਇਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਸਾਡੇ ਪੁਲਿਸ ਅਫਸਰ ਸਾਡੇ ਸਹਿਯੋਗ ਦੇ ਨਾਲ ਬੜੇ ਵਧੀਆ ਢੰਗ ਦੇ ਨਾਲ ਕੋਆਰਡੀਨੇਟ ਕਰਕੇ ਜੇਲ੍ਹਾਂ ਨੂੰ ਵਧੀਆ ਢੰਗ ਨਾਲ ਚਲਾ ਰਹੇ ਆ। ਇਹ ਉਹ ਡਿਪਾਰਟਮੈਂਟ ਆ ਜਿਹਦੇ ਵਿੱਚ ਆਪਦੀ ਜਾਨ ਤਲੀ ਤੇ ਧਰ ਕੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ, ਪੰਜਾਬ ਦੇ ਲੋਕਾਂ ਵਾਸਤੇ ਅਮਨ ਸ਼ਾਂਤੀ, ਪੰਜਾਬ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਮੁਹੱਈਆ ਹੋਣ, ਇਹ ਉਹ ਡਿਪਾਰਟਮੈਂਟ ਆ ਜਿਹੜਾ ਕਿ ਕ੍ਰਿਮੀਨਲ ਲੋਕਾਂ ਨੂੰ ਸੁਧਾਰ ਕੇ ਫੇਰ ਵਾਪਸ ਉਹਨਾਂ ਦੇ ਪਰਿਵਾਰਾਂ 'ਚ ਭੇਜਣ ਦਾ ਯਤਨ ਕਰਦਾ। ਇਹ ਤੇ ਅੱਗੇ ਉਸ ਬੰਦੇ ਤੇ ਡਿਪੈਂਡ ਕਰਦਾ ਜਿਹੜਾ ਬੰਦਾ ਕ੍ਰਾਈਮ ਕਰਕੇ ਆਇਆ ਵੀ ਉਹਨੇ ਗਾਂਹ ਜਾ ਕੇ ਆਪਦੇ ਪਰਿਵਾਰ 'ਚ ਕਿਹੋ ਜਿਹੀ ਜ਼ਿੰਦਗੀ ਗੁਜ਼ਰ ਬਸਰ ਕਰਨੀ ਆ। ਪਰ ਮੈਂ ਇਹੋ ਸਾਰੇ ਲੋਕਾਂ ਨੂੰ ਅਪੀਲ ਵੀ ਕਰੂੰਗਾ ਤੇ ਹਦਾਇਤ ਵੀ ਕਰੂੰਗਾ, ਜਿਹੜੇ ਲੋਕ ਕ੍ਰਾਈਮ ਕਰਦੇ ਆ ਨਾ, ਕੋਈ ਵੀ ਕ੍ਰਾਈਮ ਕਰਦੇ ਆ, ਮੈਂ ਤੇ ਜੇਲ੍ਹਾਂ ਦੇ ਵਿੱਚ ਵੇਖਿਆ ਜਿਹੜਾ ਬੰਦਾ ਜਾਣ ਬੁੱਝ ਕੇ ਕ੍ਰਾਈਮ ਕਰਦਾ, ਭਾਵੇਂ ਕੋਈ ਸਮਗਲਿੰਗ ਕਰਦਾ, ਭਾਵੇਂ ਕੋਈ ਕਿਸੇ ਦਾ ਕਤਲ ਕਰਦਾ ਜਾਂ ਕੋਈ ਡਾਕਾ ਮਾਰਦਾ, ਉਹ ਬੰਦੇ ਕਦੀ ਸੁਖੀ ਨਹੀਂ ਹੁੰਦੇ। ਉਹਨਾਂ ਦੀ ਜ਼ਿੰਦਗੀ ਚੰਦ ਦਿਨਾਂ ਦੀ ਹੁੰਦੀ ਆ, ਉਹ ਥੋੜੇ ਦਿਨਾਂ ਦੇ ਮਹਿਮਾਨ ਹੁੰਦੇ ਆ। ਜਿਹੜਾ ਬੰਦਾ ਆਪਦੇ ਪਰਿਵਾਰ 'ਚ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਦੇ ਪਰਿਵਾਰ ਨੂੰ ਪਾਲਦਾ, ਉਹਦੀਆਂ ਪੀੜ੍ਹੀਆਂ ਜਿਹੜੀਆਂ ਉਹ ਲੰਮਾ ਸਮਾਂ ਰਾਜ ਕਰਦੀਆਂ, ਉਹ ਤਰੱਕੀ ਕਰਦੇ ਆ, ਉਹਨਾਂ ਦੇ ਬੱਚੇ ਅਫਸਰ ਬਣਦੇ ਆ, ਬਿਜ਼ਨਸਮੈਨ ਬਣਦੇ ਆ, ਜਿਹੜੇ ਬੰਦੇ ਦਸਾਂ ਨੌਹਾਂ ਦੀ ਕਿਰਤ ਕਰਦੇ ਆ। ਜਿਹੜਾ ਬੰਦਾ ਕ੍ਰਾਈਮ ਕਰਦਾ, ਕ੍ਰਿਮੀਨਲ ਹੁੰਦਾ, ਉਹਦਾ ਕਾਨੂੰਨ ਨੂੰ ਵੀ ਪਤਾ ਹੁੰਦਾ ਤੇ ਕਾਨੂੰਨ ਤਹਿਤ ਉਸ ਬੰਦੇ ਤੇ ਕਾਰਵਾਈ ਵੀ ਹੁੰਦੀ ਆ। ਤੇ ਇਹ ਨਾ ਕੋਈ ਸੋਚੇ ਵੀ ਸ਼ਾਇਦ ਕੋਈ ਕ੍ਰਾਈਮ ਕਰਕੇ ਤੇ ਕਾਨੂੰਨ ਤੋਂ ਬਚ ਜਾਊਗਾ। ਕਾਨੂੰਨ ਦੇ ਹੱਥ ਬੜੇ ਲੰਮੇ ਆ, ਉਹਦੇ ਤਹਿਤ ਸਰਕਾਰ ਨੇ, ਕਾਨੂੰਨ ਨੇ ਤੇ ਕਾਰਵਾਈ ਕਰਨੀ ਕਰਨੀ ਆ। ਜਿਹੜੀ ਕੁਦਰਤ ਆ, ਕੁਦਰਤ ਵੀ ਬੜੀ ਬੇਅੰਤ ਆ, ਕੁਦਰਤ ਨੇ ਵੀ ਇਨਸਾਫ ਜਿਹੜਾ ਉਹ ਕਰਨਾ ਹੀ ਹੁੰਦਾ। ਜਿਹੜੇ ਲੋਕ ਕਿਸੇ ਨੂੰ ਮਾਰਦੇ ਆ, ਆਪਾਂ ਕਈ ਵਾਰ ਵੇਖਿਆ ਜੇ ਕੋਈ ਕਿਸੇ ਨੂੰ ਗੋਲੀ ਮਾਰਦਾ, ਉਹ ਬੰਦਾ ਵੀ ਉਸੇ ਤਰ੍ਹਾਂ ਗੋਲੀ ਨਾਲ ਹੀ ਮਰਦਾ, ਭਾਵੇਂ ਕੋਈ 2 ਮਹੀਨੇ 2 ਸਾਲ ਲੱਗ ਜਾਣ ਤੇ ਭਾਵੇਂ 5 ਸਾਲ ਲੱਗ ਜਾਣ, ਜਿਹਨੇ ਜੋ ਕਰਨਾ ਉਹਨੂੰ ਉਹ ਭਰਨਾ ਹੀ ਪੈਣਾ। ਇਸ ਕਰਕੇ ਆਪਾਂ ਨੂੰ ਹਮੇਸ਼ਾ ਚੰਗੇ ਕੰਮਾਂ ਨੂੰ ਤਰਜੀਹ ਦੇਣੀ ਚਾਹੀਦੀ ਆ। ਕਰ ਭਲਾ ਹੋ ਭਲਾ, ਇਨਸਾਨ ਦਾ ਕੰਮ ਇਹ ਆ, ਇਨਸਾਨੀਅਤ ਉਹੋ ਹੀ ਅਖਵਾਉਂਦੀ ਆ ਜਿਹੜਾ ਬੰਦਾ ਇਨਸਾਨ ਦਾ, ਲੋਕਾਂ ਦਾ ਭਲਾ ਕਰਦਾ। ਤੇ ਜਿਹੜੇ ਬੰਦੇ ਲੋਕਾਂ ਦਾ ਭਲਾ ਕਰਦੇ ਆ, ਉਹ ਤਰੱਕੀ ਕਰਦੇ ਆ, ਉਹਨਾਂ ਦੇ ਬੱਚੇ ਵੀ ਤਰੱਕੀ ਕਰਦੇ ਆ, ਉਹਨਾਂ ਦੀਆਂ ਪੀੜ੍ਹੀਆਂ ਲੰਮਾ ਸਮਾਂ ਤਰੱਕੀ ਦੇ ਰਾਹ ਤੇ ਪੈਂਦੀਆਂ। ਤੇ ਜਿਹੜੇ ਬੰਦੇ ਕਿਸੇ ਵਾਸਤੇ ਗਲਤ ਕਰਦੇ, ਕਿਸੇ ਲਈ ਖੂਹ ਪੁੱਟਦੇ ਆ, ਉਹਦੇ ਵਾਸਤੇ ਆਪਦੇ ਲਈ ਖਾਤਾ ਖੁੱਲ ਜਾਂਦਾ। ਇਸ ਕਰਕੇ ਇਹੋ ਬੇਨਤੀ ਆ ਵੀ ਜਿਹੜੇ ਲੋਕ ਵੀ, ਕਿਉਂਕਿ ਸਾਡਾ ਡਿਪਾਰਟਮੈਂਟ ਆ, ਤੇ ਜਦੋਂ ਜੇਲ੍ਹਾਂ ਦੇ ਵਿੱਚ ਚੈੱਕ ਕਰਨ ਜਾਈਦਾ, ਉੱਥੇ ਜਦੋਂ ਵੇਖੀਦਾ ਜਾ ਕੇ ਕਈ ਵਾਰ ਕਈ ਬੰਦਿਆਂ ਤੇ ਅਚਨਚੇਤ ਕ੍ਰਾਈਮ ਹੋ ਜਾਂਦਾ, ਜਿਵੇਂ ਕੋਈ ਨਹੀਂ ਕਿਸੇ ਨਾਲ ਕੋਈ ਲੜਾਈ ਝਗੜਾ ਹੁੰਦਾ, ਗੁੱਸੇ 'ਚ ਆਇਆ, 2-4 ਸਕਿੰਟ ਦਾ ਗੁੱਸਾ, ਉਹ ਕਿਸੇ ਨੂੰ ਕੋਈ ਮਾੜੀ ਮੋੜ ਸੱਟ ਮਾਰੀ ਤਾਂ ਸੱਟ ਕਿਸੇ ਇਹੋ ਜਿਹੇ ਅੰਗ ਤੇ ਲੱਗ ਗਈ ਜਿੱਥੇ ਸੱਟ ਲੱਗਣ ਨਾਲ ਉਹ ਇਨਸਾਨ ਦੀ ਮੌਤ ਹੋ ਗਈ, ਤੇ ਮੁੜ ਕੇ ਉਹ 302 ਦੇ ਵਿੱਚ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਵੀ ਆਪਣਾ 2-4 ਸਕਿੰਟ ਦਾ ਗੁੱਸਾ ਉਹ 'ਤੇ ਵੀ ਕੰਟਰੋਲ ਕਰਨਾ ਚਾਹੀਦਾ, ਕਦੀ ਗੁੱਸੇ 'ਚ ਨਹੀਂ ਆਉਣਾ ਚਾਹੀਦਾ। ਆ ਇੱਕ ਲੁਧਿਆਣੇ ਦੇ ਲਾਗੇ ਦੀ ਸ਼ਾਇਦ ਗੱਲ ਆ, ਕੋਈ ਪਾਰਕਿੰਗ 'ਚ ਲਾਉਣ ਨੂੰ ਗੱਡੀਆਂ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹ ਮੁੰਡਾ ਕੋਈ ਕੈਨੇਡਾ ਤੋਂ ਆਇਆ, ਕੈਨੇਡਾ ਦਾ ਸਿਟੀਜ਼ਨ, ਤੇ ਇੱਧਰ ਆ ਕੇ ਉਹਨੇ ਆਰਮ ਲਾਇਸੈਂਸ ਲੈ ਲਿਆ, ਲੈ ਕੇ ਸ਼ਾਇਦ 22-23 ਸਾਲ ਉਮਰ ਸੀ ਉਹਦੀ ਨੌਜਵਾਨ ਦੀ, ਉਹ ਆਰਮ ਲਾਇਸੈਂਸ ਲੈ ਲਿਆ, ਕੁਆਰਾ ਮੁੰਡਾ ਨੌਜਵਾਨ, ਤੇ ਉਹ 45-50 ਸਾਲ ਦਾ ਕੋਈ ਬੰਦਾ ਸੀ ਜਿਹਦੇ ਨਾਲ ਗੱਡੀ ਪਾਰਕਿੰਗ ਲਾਉਣ ਨੂੰ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹ ਚਲੇ ਵੀ ਗਏ। ਉਹ ਫੇਰ ਉਤਰ ਕੇ ਜਿਹੜਾ ਵੱਡੀ ਉਮਰ ਦਾ 45-50 ਸਾਲ ਦਾ, ਉਹਨੇ ਆ ਕੇ ਉਹਨੂੰ ਨੌਜਵਾਨ ਨੂੰ ਫੇਰ ਕੁਝ ਕਿਹਾ, ਉਹ ਸੀਸੀਟੀਵੀ 'ਚ ਉਸੇ ਤਰ੍ਹਾਂ ਆਉਂਦੇ ਆ, ਕੁਝ ਕਿਹਾ ਤੇ ਉਹਨੇ ਮੁੰਡੇ ਨੇ ਤੈਸ਼ 'ਚ ਆ ਕੇ ਕੱਢ ਕੇ ਆਪਦੀ ਰਿਵਾਲਵਰ ਤੇ ਉਹਨੂੰ ਗੋਲੀ ਮਾਰਤੀ। ਉਹ 45-50 ਸਾਲ ਦਾ ਜਿਹੜਾ ਆਦਮੀ ਸੀ ਉਹਦੀ ਮੌਤ ਹੋ ਗਈ ਤੇ ਉਹ ਮੁੰਡਾ ਜਿਹੜਾ ਕੈਨੇਡਾ ਦਾ ਸਿਟੀਜ਼ਨ 23 ਸਾਲ ਦਾ ਕੁਆਰਾ ਅਨਮੈਰਿਡ, ਉਹਦੀ ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ ਲੰਘ ਜਾਣੀ। ਕੱਲਾ ਮਾਪਿਆਂ ਦਾ ਪੁੱਤ ਸੀ, ਮਾਂ ਪਿਓ ਵਿਚਾਰੇ ਵਿਲਕਦੇ ਮਰ ਜਾਣੇ ਆ ਤੇ ਮੁੰਡੇ ਨੇ ਜੇਲ੍ਹ 'ਚ ਰਹਿ ਕੇ ਇਹਦੀ ਜ਼ਿੰਦਗੀ ਇੱਥੇ ਬਰਬਾਦ ਹੋ ਜਾਣੀ। ਇਸ ਕਰਕੇ ਕਈ ਵਾਰ ਕੋਈ ਕਿਸੇ ਨੂੰ ਜਾਣਦਾ ਵੀ ਨਹੀਂ ਹੁੰਦਾ। ਹੁਣ ਪਾਰਕਿੰਗ 'ਚ ਲਾਉਂਦੇ ਗੱਡੀਆਂ, ਉਹ ਕਿਹੜੇ ਇੱਕ ਦੂਜੇ ਨੂੰ ਜਾਣਦੇ ਹੋਣਗੇ। 2-4 ਸਕਿੰਟ ਦਾ ਗੁੱਸਾ ਸੀ, ਜਾਂ ਤੇ ਉਹ ਬੰਦਾ ਟਲ ਜਾਂਦਾ ਤੇ ਜਾਂ ਉਹ ਨੌਜਵਾਨ ਟਲ ਜਾਂਦਾ, ਤੇ ਨਾ ਉਹ ਮਰਦਾ ਤੇ ਨਾ ਉਹ ਜੇਲ੍ਹ 'ਚ ਜਾਂਦਾ। ਉਹ ਇਕੱਲੇ ਆਪ ਨਾ ਉਹ ਇਕੱਲਾ ਉਹ ਮਰਨ ਵਾਲਾ ਗਿਆ ਤੇ ਨਾ ਉਹ ਇਕੱਲਾ ਜੇਲ੍ਹ ਵਾਲਾ। ਉਹ ਜੇਲ੍ਹ ਵਾਲੇ ਦਾ ਪਰਿਵਾਰ ਵੀ ਬਰਬਾਦ ਹੋ ਗਿਆ ਤੇ ਮਰਨ ਵਾਲੇ ਦੇ ਵੀ ਬੱਚੇ, ਉਹਦੀ ਵਾਈਫ, ਉਹਦਾ ਮਾਂ ਪਿਓ, ਉਹ ਸਾਰੇ ਬਰਬਾਦ ਹੋ ਗਏ। ਇਸ ਕਰਕੇ ਇਹੋ ਬੇਨਤੀ ਆ, ਇਹ ਗੱਲਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਕੋਈ ਲੜ ਕੇ ਜੰਗ ਨਹੀਂ ਜਿੱਤ ਸਕਦਾ, ਲੜ ਕੇ ਦੁਨੀਆ ਨੂੰ ਨਹੀਂ ਜਿੱਤ ਸਕਦਾ। ਪਿਆਰ ਨਾਲ ਆਪਾਂ ਸਾਰੀ ਦੁਨੀਆ ਨੂੰ ਜਿੱਤ ਸਕਦੇ ਆ। ਪਿਆਰ ਨਾਲ ਆਪਾਂ ਆਪਦੇ ਇਲਾਕੇ ਨੂੰ, ਆਪਦੇ ਆਂਢ ਗੁਆਂਢ ਨੂੰ ਜਿੰਨਾ ਮਰਜ਼ੀ ਪਿਆਰ ਵਧਾ ਲਈਏ, ਤੇ ਜੇ ਗੁੱਸਾ ਤੇ ਇੱਕ ਥਾਂ ਤੇ ਕਰ ਲਿਆ ਤੇ ਉਹਦੇ ਨਾਲ ਹੀ ਵਿਨਾਸ਼ ਹੋ ਜਾਣਾ। ਤੇ ਮੈਂ ਫਿਰ ਤੋਂ ਇਹੋ ਬੇਨਤੀ ਕਰੂੰਗਾ, ਨਾ ਤੇ ਕੋਈ ਗਲਤ ਕੰਮ ਕਰੇ, ਨਾ ਕੋਈ ਸਮਗਲਿੰਗ ਕਰੇ, ਨਾ ਕੋਈ ਜੁਰਮ ਕਰੇ। ਇਹਨਾਂ ਚੀਜ਼ਾਂ ਦਾ ਅੰਤ ਉਹ ਮਾੜਾ ਹੈ। ਧੰਨਵਾਦ।